ਪੰਜਾਬ ਦੇ ਕਿਸਾਨ ਖੇਤੀ ਅਤੇ ਬਾਗਬਾਨੀ ਵਿੱਚ ਸੁਮੇਲ ਬਣਾ ਕੇ ਵਧੇਰੇ ਲਾਭ ਲੈ ਰਹੇ ਹਨ। ਅਨਾਜ ਫਸਲਾਂ ਦੇ ਨਾਲ-ਨਾਲ ਸਬਜ਼ੀਆਂ ਅਤੇ ਫਲਾਂ ਦੀ ਕਾਸ਼ਤ ਕਰਕੇ ਕਿਸਾਨਾਂ ਦੀ ਆਮਦਨ ਵਿੱਚ ਵਾਧਾ ਹੋ ਰਿਹਾ ਹੈ। ਕਿਸਾਨ ਆਪਣੀ ਕੁਝ ਜ਼ਮੀਨ ਵਿੱਚ ਖੇਤੀਬਾੜੀ ਦੇ ਨਾਲ ਬਾਗਬਾਨੀ ਹੇਠ ਵੀ ਕੁਝ ਰਕਬਾ ਲਿਆ ਸਕਦੇ ਹਨ ਅਤੇ ਜ਼ਿਆਦਾ ਕਮਾਈ ਕਰ ਸਕਦੇ ਹਨ। ਖੇਤੀਬਾੜੀ ਦੇ ਨਾਲ ਫਲਦਾਰ ਬਾਗ ਲਗਾ ਕੇ ਕਿਸਾਨ ਖੁਸ਼ਹਾਲ ਹੋ ਰਹੇ ਹਨ।
ਮੈਂ ਗੁਰਰਾਜ ਸਿੰਘ, ਪਿੰਡ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਹਾਂ। ਮੈਂ ਰਵਾਇਤੀ ਖੇਤੀ ਕਰਦਾ ਸੀ। ਕਰਦਾ ਕਰਦਾ ਉੱਨੀ ਸੌ ਤਰਾਸੀ ਵਿੱਚ ਬਾਗਬਾਨੀ ਸ਼ੁਰੂ ਕੀਤੀ। ਪਹਿਲਾਂ ਮੈਂ ਰਵਾਇਤੀ ਖੇਤੀ ਕਣਕ ਝੋਨੇ ਦੀ ਗੱਲ ਕਰਦਾ। ਕਣਕ ਝੋਨੇ ਦੇ ਵਿੱਚ ਅਸੀਂ ਜਿੰਨੀ ਵੀ ਰਹਿੰਦ ਖੂੰਹਦ ਹੁੰਦੀ ਹੈ ਕਣਕ ਦੀ ਅਤੇ ਝੋਨੇ ਦੀ, ਉਹ ਅਸੀਂ ਕਦੀ ਵੀ ਅੱਗ ਨਹੀਂ ਲਾਈ। ਅਸੀਂ ਜਿਵੇਂ ਜਿਵੇਂ ਸਮਾਂ ਬਦਲਦਾ ਗਿਆ, ਉਵੇਂ ਉਵੇਂ ਝੋਨੇ ਦੀ ਖੇਤੀ ਦੇ ਵਿੱਚ ਅਸੀਂ ਆਏ। ਝੋਨੇ ਦੇ ਖੇਤੀ ਵਿੱਚ ਜਿੰਨੀ ਵੀ ਪਰਾਲੀ ਹੁੰਦੀ ਹੈ, ਕਦੇ ਵੀ ਅਸੀਂ ਅੱਗ ਨਹੀਂ ਲਾਈ। ਕੁਝ ਸਾਲ ਪਹਿਲਾਂ ਝੋਨੇ ਦੀ ਜਿਹੜੀ ਪਰਾਲੀ ਹੁੰਦੀ ਸੀ, ਤਵੀਆਂ ਕਰਕੇ, ਦੋ ਵਾਰੀ ਤਵੀਆਂ ਕਰਕੇ ਅਤੇ ਉਸ ਨੂੰ ਰੌਣੀ ਕਰਕੇ ਕਣਕ ਬੀਜ ਦਿੰਦੇ ਸੀ। ਉਸ ਤੋਂ ਬਾਅਦ ਫਿਰ ਬੇਲਰ ਆ ਗਏ, ਫਿਰ ਹੈਪੀ ਸੀਡਰ ਆ ਗਏ। ਹੁਣ ਅਸੀਂ ਕਾਫੀ ਦੇਰ ਤੋਂ ਅਸੀਂ ਬੇਲਰ ਨਾਲ ਜਾਂ ਹੈਪੀ ਸੀਡਰ ਨਾਲ ਕਣਕ ਦੀ ਜਿਹੜੀ ਪਰਾਲੀ ਆ ਉਹ ਸੰਭਾਲ ਲੈਂਦੇ ਹਾਂ। ਅਸੀਂ ਬੇਲਰ ਤੋਂ ਬਾਅਦ ਇਹ ਸੋਚਿਆ ਵੀ ਕਿ ਬੇਲਰ ਵਾਲੇ ਮੁਫਤ ਦੀ ਪਰਾਲੀ ਲੈ ਜਾਂਦੇ ਹਨ ਅਤੇ ਸਾਨੂੰ ਤਾਂ ਕੁਛ ਲਾਭ ਨਹੀਂ ਹੁੰਦਾ। ਪੈਂਤੀ ਚਾਲੀ ਕੁਇੰਟਲ ਜਿਹੜੀ ਪਰਾਲੀ ਹੈ, ਅਸੀਂ ਉਹ ਖੇਤ 'ਚ ਕਿਉਂ ਨਾ ਗਾਲ ਲਈਏ। ਅਸੀਂ ਝੋਨਾ ਵੱਢਣ ਤੋਂ ਬਾਅਦ ਰੋਟਾਵੇਟਰ ਕਰ ਲਿਆ। ਰੋਟਾਵੇਟਰ ਕਰਨ ਤੋਂ ਬਾਅਦ ਅਸੀਂ ਉਸ ਨੂੰ ਪਾਣੀ ਲਾ ਕੇ ਜਿੱਦਣ ਉਹ ਬੱਤਰ ਆਈ, ਅਸੀਂ ਕਣਕ ਛੱਟੇ ਨਾਲ ਬੀਜਤੀ। ਸਾਡੀ ਕਣਕ ਉਹ ਅਠਵੰਜਾ ਉਣਾਹਠ ਮਣ ਪਿਛਲੇ ਸਾਲ ਹੋਈ। ਇਸ ਵਾਰੀ ਅਸੀਂ ਝੋਨੇ ਨੂੰ ਵੱਢਣ ਤੋਂ ਬਾਅਦ ਮਲਚਰ ਫੇਰ ਲਿਆ। ਮਲਚਰ ਫੇਰ ਕੇ ਤੇ ਹੈਪੀ ਸੀਡਰ ਨਾਲ ਕਣਕ ਬੀਜੀ। ਕਣਕ ਦੀ ਤੁਸੀਂ ਦੇਖ ਹੀ ਰਹੇ ਆ, ਕਣਕ ਦੀ ਫਸਲ ਕਾਫੀ ਚੰਗੀ ਹੈ ਔਰ ਪਰਾਲੀ ਸਾਰੀ ਦੀ ਸਾਰੀ ਵਿੱਚ ਹੈ। ਪੈਂਤੀ ਚਾਲੀ ਕੁਇੰਟਲ ਪਰਾਲੀ ਦੇ ਵਿੱਚ ਡੀਕੰਪੋਜ਼ ਹੋਣਾ ਇੱਕ ਬਹੁਤ ਵੱਡੀ ਗੱਲ ਹੈ। ਅੱਗ ਲਾਉਣਾ ਕੋਈ ਬਹੁਤ ਵਧੀਆ ਗੱਲ ਨਹੀਂ। ਇਸ ਕਰਕੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਹਾਂ ਕਿ ਇਹ ਜਿਹੜੀ ਝੋਨੇ ਦੀ ਜਾਂ ਤੂੜੀ ਕਣਕ ਦੀ ਪਰਾਲੀ ਆ, ਉਹਨੂੰ ਕਦੇ ਵੀ ਅੱਗ ਨਾ ਲਾਓ। ਜਿਹੜੀ ਕਣਕ ਦੀ ਪਰਾਲੀ ਹੁੰਦੀ ਆ, ਉਹ ਕਾਫੀ ਹੱਦ ਤੱਕ ਉਹਦੀ ਤੂੜੀ ਬਣ ਜਾਂਦੀ ਆ ਅਤੇ ਜਿਹੜੀ ਉਹਦੀ ਰਹਿੰਦ ਖੂੰਹਦ ਵੀ ਫਿਰ ਵੀ ਜ਼ਿਮੀਂਦਾਰ ਉਸ ਨੂੰ ਅੱਗ ਲਾ ਦਿੰਦੇ ਆ, ਹਾਲਾਂਕਿ ਉਹਨੂੰ ਲੋੜ ਨਹੀਂ ਹੁੰਦੀ। ਉਹਨੂੰ ਤੁਸੀਂ ਸੁੱਕਾ ਵਾਹ ਕੇ ਸੁੱਕੇ ਵਾਹ ਕੇ ਹੀ ਤੁਸੀਂ ਉਹਦੇ 'ਚ ਝੋਨਾ ਲਾ ਸਕਦੇ ਆ। ਇਸ ਤੋਂ ਬਾਅਦ ਮੈਂ ਗੱਲ ਕਰਾਂਗਾ ਬਾਗਬਾਨੀ ਦੀ। ਅਸੀਂ ਉੱਨੀ ਸੌ ਤਰਾਸੀ ਵਿੱਚ ਕਿੰਨੂ ਦਾ ਬਾਗ ਪਹਿਲਾਂ ਲਾਇਆ। ਮੇਰੇ ਕੁਝ ਦੋਸਤਾਂ ਨੇ ਮੈਨੂੰ ਰਾਏ ਦਿੱਤੀ ਕਿ ਕਿੰਨੂ ਦਾ ਬਾਗ ਲਾ ਲਓ। ਅਸੀਂ ਉਹ ਬੜੀ ਮਿਹਨਤ ਕਰਕੇ ਬਾਗ ਲਾਇਆ, ਕੋਈ ਤਜਰਬਾ ਨਹੀਂ ਸੀ, ਪਰ ਫਿਰ ਵੀ ਅਸੀਂ ਖੇਤੀ ਯੂਨੀਵਰਸਿਟੀ ਲੁਧਿਆਣਾ ਤੇ ਬਾਗਬਾਨੀ ਵਿਭਾਗ ਫਰੀਦਕੋਟ ਦੇ ਸਹਿਯੋਗ ਨਾਲ ਕਿੰਨੂ ਲਾਉਣ ਵਿੱਚ ਸਫਲ ਹੋਏ। ਅਸੀਂ ਉੱਨੀ ਸੌ ਤਰਾਸੀ ਵਿੱਚ ਸੱਤ ਕਿੱਲੇ ਕਿੰਨੂ ਲਾਇਆ। ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਹੁਣ ਇਸ ਵੇਲੇ ਸਾਡੇ ਕੋਲ ਇੱਕੀ ਕਿੱਲੇ ਕਿੰਨੂ ਦੀ ਫਸਲ ਬਹੁਤ ਵਧੀਆ ਚੱਲ ਰਹੀ ਹੈ। ਅਸੀਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਖੁਦ ਹੀ ਮਾਰਕੀਟ ਕੀਤੀ ਹੈ, ਕਦੀ ਬਾਗ ਠੇਕੇ ਤੇ ਨਹੀਂ ਦਿੱਤਾ। ਸਾਡੇ ਕੋਲ ਵੈਕਸਿੰਗ ਯੂਨਿਟ ਹੈ ਛੋਟਾ, ਅਸੀਂ ਆਪ ਹੀ ਮਾਰਕੀਟ ਕਰਦੇ ਹਾਂ, ਜਿੱਥੇ ਡਿਫਰੈਂਟ ਮਾਰਕੀਟ ਦੇ ਵਿੱਚ ਅਸੀਂ ਕਿੰਨੂ ਭੇਜਦੇ ਹਾਂ। ਕਿੰਨੂ ਦੇ ਵਿੱਚ ਅਸੀਂ ਮੈਂ ਇਹ ਦੇਖਿਆ ਲਈ ਵੀ ਜੇ ਤੁਸੀਂ ਦੋ ਚਾਰ ਜ਼ਿਮੀਂਦਾਰ ਰਲ ਕੇ ਕਿੰਨੂ ਦੀ ਖੇਤੀ ਕਰਦੇ ਆ ਤੇ ਉਹਦੇ ਵਿੱਚ ਜ਼ਿਆਦਾ ਮੁਨਾਫਾ ਹੁੰਦਾ। ਅਸੀਂ ਕੋਆਪਰੇਟਿਵ ਸਾਂਝਾ ਕੰਮ ਕੀਤਾ ਹੋਇਆ, ਸਾਡੀ ਸਾਰੀ ਮਸ਼ੀਨਰੀ ਸਾਂਝੀ ਆ। ਅਸੀਂ ਅਸੀਂ ਆਮਦਨ ਤੇ ਖਰਚ ਆਪਦੀ ਕੁਆਂਟਿਟੀ, ਮਤਲਬ ਜਿੰਨਾ ਵੀ ਸਾਡਾ ਕਿੰਨੂ ਹੁੰਦਾ ਉਹਦੇ ਤੇ ਅਸੀਂ ਵੰਡ ਲੈਂਦੇ ਹਾਂ। ਪਰ ਉਹਦੇ ਵਿੱਚ ਕੀ ਹੁੰਦਾ ਵੀ ਜਦੋਂ ਅਸੀਂ ਉਸ ਕਿੰਨੂ ਨੂੰ ਡਿਫਰੈਂਟ ਮਾਰਕੀਟ 'ਚ ਟਰੱਕ ਤੇ ਲੈ ਕੇ ਜਾਂਦੇ ਹਾਂ ਜਾਂ ਲੇਬਰ ਕਹਿੰਦੇ, ਜ਼ਿਆਦਾ ਕੰਮ ਤੇ ਲੇਬਰ ਵੀ ਸਸਤੀ ਪੈਂਦੀ ਹੈ। ਇਹ ਬੇਨਤੀ ਕਰੂੰਗਾ, ਜੇ ਤੁਸੀਂ ਇੱਕ ਦੋ ਬੰਦੇ ਰਲ ਕੇ, ਜੇ ਤੁਸੀਂ ਇਹ ਸਾਂਝੇ ਤੌਰ ਤੇ ਦੋ ਚਾਰ ਘਰ ਰਲ ਕੇ ਹੀ ਨੇੜੇ ਨੇੜੇ ਵਾਲੇ ਲਾਈਕ ਫੀਲਿੰਗ ਜਿਨ੍ਹਾਂ ਨਾਲ ਤੁਹਾਡੀ ਰਲਦੀ ਹੋਵੇ, ਉਹਨਾਂ ਨਾਲ ਤੁਸੀਂ ਇਹ ਕੰਮ ਕਰ ਸਕਦੇ ਹੋ ਔਰ ਵੱਧ ਤੋਂ ਵੱਧ ਇਸ ਕੰਮ ਦੇ ਵਿੱਚ ਮੁਨਾਫਾ ਹੋ ਸਕਦਾ ਹੈ। ਬਾਗਬਾਨੀ ਦੇ ਵਿੱਚ ਦਵਾਈ ਵੀ ਸਾਂਝੇ ਰੂਪ 'ਚ ਲੈ ਲੈਂਦੇ ਹਾਂ ਔਰ ਸਾਰੀ ਜਿਹੜੀ ਕਿੰਨੂ ਦੀ ਤੜਾਈ, ਲੇਬਰ ਵਗੈਰਾ ਸਾਰਾ ਸਾਂਝਾ ਚੱਲਣ ਕਰਕੇ ਸਾਨੂੰ ਉਸ ਵਿੱਚ ਕੋਆਪਰੇਟਿਵ ਯੂਨਿਟ ਕਰਕੇ ਸਾਨੂੰ ਕਾਫੀ ਫਾਇਦਾ ਹੋ ਜਾਂਦਾ। ਕਿੰਨੂ ਦੇ ਵਿੱਚ ਦੋ ਹਜ਼ਾਰ ਤੇਰਾਂ ਵਿੱਚ ਮੈਂ ਅਵਾਰਡ ਲੈ ਚੁੱਕਾ, ਮੈਨੂੰ ਕਾਫੀ ਇਹਦੇ 'ਚ ਪ੍ਰਾਪਤੀਆਂ ਮਿਲੀਆਂ। ਮੇਰਾ ਕਿੰਨੂ ਵੀ ਪੰਜਾਬ 'ਚ ਫਸਟ ਦੋ ਹਜ਼ਾਰ ਤੇਰਾਂ ਵਿੱਚ ਆਇਆ ਅਤੇ ਕਾਫੀ ਡਿਫਰੈਂਟ ਐਸੋਸੀਏਸ਼ਨਾਂ ਵੱਲੋਂ ਮੈਨੂੰ ਸਨਮਾਨਿਤ ਵੀ ਕੀਤਾ ਗਿਆ। ਪਰਾਲੀ ਨਾ ਸਾੜਨ ਕਰਕੇ ਮੈਨੂੰ ਡੀ ਸੀ ਸਾਹਿਬ ਨੇ ਪਿਛਲੇ ਸਾਲ ਗਣਤੰਤਰ ਦਿਵਸ 'ਤੇ ਮੈਨੂੰ ਸਨਮਾਨਿਤ ਕੀਤਾ ਸੀ। ਬੜੀ ਉਦੋਂ ਮਾਣ ਸਨਮਾਨ ਮਿਲਿਆ ਮੈਨੂੰ ਉਸ ਗੱਲ ਦੇ ਵਿੱਚ। ਡੀ ਸੀ ਸਾਹਿਬ ਨੇ ਫਿਰ ਮੇਰੀ ਡਿਊਟੀ ਲਾਈ, ਜਿੱਥੇ ਜਿੱਥੇ ਵੀ ਕੈਂਪ ਲੱਗਦੇ ਸੀਗੇ ਪਰਾਲੀ ਬਾਬਤ, ਉੱਥੇ ਮੈਨੂੰ ਬੋਲਣ ਦਾ ਮੌਕਾ ਮਿਲਦਾ ਸੀ। ਮੈਂ ਪਰਾਲੀ ਨੂੰ ਅੱਗ ਨਹੀਂ ਲਾਈ ਔਰ ਮੈਂ ਉਹਦੇ ਰਿਜ਼ਲਟ ਵੀ ਚੰਗੇ ਲਏ ਆ। ਮੈਂ ਬਾਗਬਾਨੀ ਦੇ ਵਿੱਚ ਕਾਫੀ ਸਫਲਤਾ ਪ੍ਰਾਪਤ ਕੀਤੀ ਹੈ। ਅਸੀਂ ਬਾਗ ਪਰਿਵਾਰ ਕੋਟਕਪੂਰੇ ਦੇ ਵਿੱਚ ਚੌਵੀ ਪੱਚੀ ਜਣੇ ਆ। ਇੱਕ ਸਿਹਤਮੰਦ ਬਾਗ ਨਾਂ ਦਾ ਗਰੁੱਪ ਅਸੀਂ ਬਣਿਆ ਜੋ ਕਿ ਤਿੰਨਾਂ ਸਟੇਟਾਂ ਨੂੰ ਕਵਰ ਕਰਦਾ, ਇੱਕ ਸੌ ਇੱਕ ਤੇ ਉੱਤੇ ਮੈਂਬਰ ਹਨ। ਉਹ ਇਸ ਕਰਕੇ ਬਣੇ ਕਿ ਪਿਛਲੇ ਸਾਲ ਦੇ ਵਿੱਚ ਯੂਨੀਵਰਸਿਟੀ ਨੇ ਇੱਕ ਕਲੋਰੀਨ ਦੀ ਰਿਸਰਚ ਦੇ ਵਿੱਚ ਮੈਨੂੰ ਸ਼ਾਮਲ ਕਰ ਲਿਆ। ਉਹਦੇ ਵਿੱਚ ਸਾਨੂੰ ਯੂਨੀਵਰਸਿਟੀ ਨੂੰ ਬਹੁਤ ਜ਼ਿਆਦਾ ਕਾਮਯਾਬੀ ਮਿਲੀ ਔਰ ਮੇਰੇ ਨਾਲ ਰਲ ਕੇ ਉਹ ਖੋਜ ਜਿਹੜੀ ਆ ਸਫਲਤਾ ਵੱਲ ਵਧੀ ਔਰ ਦੋ ਹਜ਼ਾਰ ਅਠਾਰਾਂ ਵਿੱਚ ਉਹ ਕਲੋਰੀਨ ਨੂੰ ਰਿਕਮੈਂਡੇਸ਼ਨ ਵਿੱਚ ਪਾ ਦਿੱਤਾ ਗਿਆ। ਅਸੀਂ ਉਸ ਗਰੁੱਪ ਵਿੱਚ ਰਾਜਸਥਾਨ, ਹਰਿਆਣਾ ਅਤੇ ਪੰਜਾਬ ਦੇ ਉਹਦੇ 'ਚ ਕਿਸਾਨ ਭਰਾ ਹਨ ਔਰ ਬੜਾ ਹੀ ਮੈਨੂੰ ਉਹਨਾਂ ਨੇ ਮਾਣ ਬਖਸ਼ਿਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਵੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਖੋਜ ਦੇ ਉੱਤੇ ਯੂਨੀਵਰਸਿਟੀ ਵੱਲੋਂ ਅਤੇ ਬਾਗਬਾਨਾਂ ਵੱਲੋਂ ਮਾਣ ਸਨਮਾਨ ਮਿਲਿਆ। ਸਾਨੂੰ ਜੇ ਕਾਮਯਾਬੀ ਮਿਲੀ ਹੈ ਉਸ ਕਲੋਰੀਨ ਕਰਕੇ, ਤੇ ਬਾਗ ਸਾਡੇ ਡਿਕਲਾਈਨ ਵੱਲ ਜਾ ਰਹੇ ਸਨ। ਇੱਕ ਬਹੁਤ ਭਿਆਨਕ ਬਿਮਾਰੀ ਫਾਈਟੋਫਟੋਰਾ ਦੀ ਸੀ, ਜਿਹਦਾ ਇਲਾਜ ਬੜਾ ਮਹਿੰਗਾ ਹੁੰਦਾ ਸੀ, ਤੇ ਕਲੋਰੀਨ ਕਰਕੇ ਉਹ ਬੜਾ ਸਸਤਾ ਹੋਣ ਲੱਗ ਪਿਆ। ਅਸੀਂ ਪਰਾਲੀ ਨੂੰ ਸਾਂਭਣ ਵਾਸਤੇ ਪਹਿਲਾਂ ਤਾਂ ਤਵੀਆਂ ਕਰ ਦਿੰਦੇ ਹੁੰਦੇ ਸੀ। ਕੁਝ ਸਾਲ ਪਹਿਲਾਂ ਦੋ ਵਾਰੀ ਤਵੀਆਂ ਕਰਕੇ ਉੱਤੋਂ ਪਾਣੀ ਲਾ ਦੇਣਾ, ਜਦੋਂ ਕਿ ਸ਼ਾਰਟ ਟਰਮ ਝੋਨੇ ਦੀਆਂ ਕਿਸਮਾਂ ਹੁੰਦੀਆਂ ਸੀ। ਹੁਣ ਲੰਮੇ ਸਮੇਂ ਦੀਆਂ ਆ ਗਈਆਂ। ਹੁਣ ਅਸੀਂ ਕੀ ਕਰਦੇ ਹਾਂ, ਜਦੋਂ ਝੋਨਾ ਵਢਾ ਲੈਂਦੇ ਹਾਂ, ਉਹਨੂੰ ਤੁਰੰਤ ਹੀ ਰੋਟਾਵੇਟਰ ਕਰਕੇ ਅਤੇ ਰੋਟਾਵੇਟਰ ਕਰਨ ਤੋਂ ਬਾਅਦ ਉਹਨੂੰ ਕਣਕ ਦਾ ਛੱਟਾ ਦੇ ਲੈਂਦੇ ਹਾਂ, ਅਤੇ ਉਸ ਤੋਂ ਬਾਅਦ ਫਿਰ ਰੋਟਾਵੇਟਰ ਕਰ ਦਿੰਦੇ ਹਾਂ, ਅਤੇ ਉਹ ਕਣਕ ਬਹੁਤ ਵਧੀਆ ਉੱਗ ਪੈਂਦੀ ਆ। ਉਸ ਰੋਟਾਵੇਟਰ ਕਰਨ ਦਾ ਤਰੀਕਾ ਇਹ ਹੈਗਾ ਵੀ ਜਦੋਂ ਤੁਸੀਂ ਝੋਨਾ ਵੱਢ ਲੈਂਦੇ ਆ, ਜਿਹੜਾ ਪਰਾਲੀ ਮਗਰ ਮਸ਼ੀਨ ਸੁੱਟਦੀ ਆ, ਉਹਨੂੰ ਅਸੀਂ ਇੱਕ ਬੰਦਾ ਲਾ ਕੇ ਡੰਡੇ ਨਾਲ ਪਤਲਾ ਪਤਲਾ ਹਿਲਾ ਲੈਂਦੇ ਹਾਂ। ਉਸ ਤੋਂ ਬਾਅਦ ਰੋਟਾਵੇਟਰ ਬੜੇ ਆਰਾਮ ਨਾਲ ਹੋ ਜਾਂਦਾ। ਉਹਦੇ 'ਤੇ ਕੋਈ ਜ਼ਿਆਦਾ ਖਰਚ ਨਹੀਂ ਹੁੰਦਾ। ਇੱਕ ਆਦਮੀ ਇੱਕ ਕਿੱਲਾ ਸੌ ਰੁਪਈਏ ਦੇ ਵਿੱਚ ਉਹ ਖਿਲਾਰ ਜਾਂਦਾ ਹੈਗਾ, ਅਤੇ ਉਹ ਉਦੋਂ ਬਾਅਦ ਤੁਸੀਂ ਰੋਟਾਵੇਟਰ ਬੜੇ ਆਰਾਮ ਨਾਲ ਕਰ ਸਕਦੇ ਆ। ਰੋਟਾਵੇਟਰ ਕਰਨ ਤੋਂ ਬਾਅਦ ਕਣਕ ਦਾ ਛੱਟਾ ਦਿਓ, ਡੀ ਏ ਪੀ ਦਾ ਛੱਟਾ ਦਿਓ, ਅਤੇ ਉਦੋਂ ਬਾਅਦ ਰੋਟਾਵੇਟਰ ਕਰ ਦਿਓ, ਕਣਕ ਉੱਗ ਪੈਂਦੀ ਹੈ। ਜਾਂ ਇਸ ਵਾਰੀ ਅਸੀਂ ਜਿਹੜਾ ਕਿ ਤਜਰਬਾ ਕੀਤਾ, ਉਹਦੇ ਵਿੱਚ ਅਸੀਂ ਝੋਨਾ ਵੱਢਣ ਤੋਂ ਬਾਅਦ ਪਾਣੀ ਦਾ ਤਿਲ ਵੱਤਰ ਸੀਗਾ, ਉਹਦੇ ਵਿੱਚ ਅਸੀਂ ਮਲਚਰ ਫੇਰਿਆ। ਮਲਚਰ ਫੇਰਨ ਤੋਂ ਬਾਅਦ ਹੈਪੀ ਸੀਡਰ ਨਾਲ ਕਣਕ ਬੀਜੀ ਆ, ਬਹੁਤ ਵਧੀਆ ਕਣਕ ਉੱਗੀ ਆ, ਕਿਸੇ ਪਾਸੋਂ ਕੋਈ ਕਮੀ ਨਹੀਂ ਹੈਗੀ ਹੈ। ਕੁਛ ਵੱਤਰ ਖੁਸ਼ਕ ਸੀਗਾ, ਉਹ ਸਾਨੂੰ ਉਹਦੇ 'ਚ ਦੁਬਾਰਾ ਸਾਨੂੰ ਰੋਟਾਵੇਟਰ ਕਰਕੇ ਬੀਜਣੀ ਪਈ, ਨਹੀਂ ਤਾਂ ਸਾਡੀ ਜਿਹੜੀ ਆ ਪਝੱਤਰ ਪਰਸੈਂਟ ਕਣਕ ਜਿਹੜੀ ਆ ਹੈਪੀ ਸੀਡਰ ਨਾਲ ਬੀਜੀ ਹੋਈ ਕਾਮਯਾਬ ਕਾਮਯਾਬ ਹੋਈ ਆ। ਇਸ ਕਰਕੇ ਅਸੀਂ ਜਿਹੜੀ ਝੋਨੇ ਦੀ ਝੋਨੇ ਦੀ ਪਰਾਲੀ ਸਾਂਭਣ ਵਾਸਤੇ ਹੈਪੀ ਸੀਡਰ, ਰੋਟਾਵੇਟਰ ਨੂੰ ਹੀ ਤਰਜੀਹ ਦਿੰਦੇ ਹਾਂ। ਉਸ ਤੋਂ ਬਾਅਦ ਜਦੋਂ ਕਣਕ ਦੀ ਅਸੀਂ ਵਾਢੀ ਕਰਦੇ ਹਾਂ, ਤੂੜੀ ਬਣ ਜਾਂਦੀ ਆ, ਉਸ ਨੂੰ ਵੀ ਅਸੀਂ ਅੱਗ ਨਹੀਂ ਲਾਉਂਦੇ। ਉਸ ਨੂੰ ਵੀ ਅਸੀਂ ਜਦੋਂ ਤੂੜੀ ਬਣ ਜਾਂਦੀ ਹੈ ਤੇ ਉਸ ਨੂੰ ਅਸੀਂ ਕਲਟੀਵੇਟਰਾਂ 'ਤੇ ਵਜ਼ਨ ਰੱਖ ਕੇ ਕਲਟੀਵੇਟਰ ਉਹਨੂੰ ਦੋ ਵਾਰੀ ਕਰ ਦਿੰਦੇ ਹਾਂ, ਅਤੇ ਉਸ ਤੋਂ ਸੁਹਾਗਾ ਮਾਰ ਕੇ ਲੇਜ਼ਰ ਲੈਵਲ ਨਾਲ ਉਵੇਂ ਹੀ ਅਸੀਂ ਉਸ ਨੂੰ ਸੁੱਕਾ ਹੀ ਪੱਧਰ ਕਰਕੇ, ਅਤੇ ਉਸ ਤੋਂ ਬਾਅਦ ਅਸੀਂ ਝੋਨੇ ਦੇ ਦੋ ਵਾਰੀ ਕਲਟੀਵੇਟਰ ਕਰਕੇ ਝੋਨਾ ਦੀ ਤਿਆਰੀ ਕਰ ਲੈਂਦੇ ਹਾਂ। ਅਸੀਂ ਕਦੀ ਵੀ ਲੇਜ਼ਰ ਲੈਵਲ ਲਾਉਣ ਤੋਂ ਬਾਅਦ ਪਾਣੀ ਨਹੀਂ ਲਾਇਆ। ਪਾਣੀ ਲਾਉਣ ਦਾ ਕਾਰਨ ਹੈ ਕਿ ਪਾਣੀ ਬਹੁਤ ਵੇਸਟ ਹੁੰਦਾ ਉਹ ਲੇਜ਼ਰ ਲੈਵਲ ਦੇ ਕਰਕੇ। ਜਦੋਂ ਕਿ ਆਪਾਂ ਝੋਨਾ ਲਾਉਣਾ ਹੁੰਦਾ, ਝੋਨਾ ਲਾਉਣ ਵੇਲੇ ਵੀ ਉਹ ਪਤਾ ਲੱਗ ਜਾਂਦਾ ਵੀ ਜ਼ਮੀਨ ਉੱਚੀ ਨੀਵੀਂ ਨਹੀਂ, ਜੇ ਉੱਚੀ ਨੀਵੀਂ ਜ਼ਿਆਦਾ ਤਾਂ ਅਗਲੇ ਸਾਲ ਉਹਦੇ 'ਚ ਲੱਗ ਜਾਂਦਾ। ਇਸ ਕਰਕੇ ਵੀ ਜਦੋਂ ਝੋਨੇ ਨੂੰ ਮਤਲਬ ਬੀਜਣਾ ਆ ਅਤੇ ਆਪਣਾ ਲੇਜ਼ਰ ਲੈਵਲ ਲਾਉਣਾ, ਉਦੋਂ ਵੀ ਪਾਣੀ ਆਪਾਂ ਨੂੰ ਨਹੀਂ ਲਾਉਣਾ ਚਾਹੀਦਾ।
ਮੇਰਾ ਨਾਮ ਅਮਰਜੀਤ ਸਿੰਘ ਢਿੱਲੋਂ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਹੈ। ਮੈਂ ਆਪਣੀ ਐਜੂਕੇਸ਼ਨ ਪੂਰੀ ਕਰਕੇ ਤਾਂ ਜਿਹੜੀ ਇਸ ਖੇਤੀ ਵਾਲੇ ਪਾਸੇ ਆਇਆ। ਜਿਹੜੇ ਮੇਰੇ ਪੇਰੈਂਟਸ ਸੀਗੇ, ਉਹ ਕਣਕ ਅਤੇ ਝੋਨੇ ਦੀ ਖੇਤੀ ਕਰਦੇ ਸੀਗੇ, ਅਤੇ ਜਦੋਂ ਮੈਂ ਐਜੂਕੇਸ਼ਨ ਆਪਣੀ ਪੂਰੀ ਕਰਕੇ ਇਸ ਪਾਸੇ ਆਇਆ ਤਾਂ ਇੱਕ ਸਾਲ ਮੈਂ ਕਣਕ ਅਤੇ ਝੋਨੇ ਦੀ ਖੇਤੀ ਕੀਤੀ। ਉਸ ਤੋਂ ਬਾਅਦ ਮੈਨੂੰ ਇਹ ਆਪਣੇ ਆਪ 'ਚ ਫੀਲ ਹੋਇਆ ਕਿ ਮੇਰੀ ਜਿਹੜੀ ਐਜੂਕੇਸ਼ਨ ਆ, ਉਹ ਮੈਂ ਇਹਨੂੰ ਇਨਪੁਟ ਨਹੀਂ ਕਰ ਪਾ ਰਿਹਾ, ਕੋਈ ਡਾਈਵਰਸੀਫਾਈ ਨਹੀਂ ਕਰ ਪਾ ਰਿਹਾ। ਤਾਂ ਫਿਰ ਮੈਂ ਇਹਨੂੰ ਕਣਕ ਅਤੇ ਝੋਨੇ ਤੋਂ ਹਟ ਕੇ ਆਪਣੀ ਇੱਕ ਅਲੱਗ ਸੋਚ ਨਾਲ ਜਿਹੜਾ ਆਦੀ ਬਾਗ ਅਤੇ ਸਬਜ਼ੀ ਦੀ ਖੇਤੀ ਸ਼ੁਰੂ ਕੀਤੀ। ਤਾਂ ਹੌਲੀ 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 ਮੈਂ ਇਹਨੂੰ ਅੱਗੇ ਵਧਾਉਂਦਾ ਗਿਆ। ਜਿਵੇਂ ਜਿਵੇਂ ਮੈਨੂੰ ਅੱਗੇ ਪ੍ਰੋਗਰੈਸ ਮਿਲੀ, ਮੈਂ ਬਾਗ ਦਾ ਏਰੀਆ ਵੀ ਅੱਗੇ ਵਧਾਉਂਦਾ ਗਿਆ ਔਰ ਸਬਜ਼ੀ ਦਾ ਏਰੀਆ ਵੀ ਅੱਗੇ ਵਧਾਉਂਦਾ ਗਿਆ। ਜਿਹੜਾ ਇਸ ਟਾਈਮ ਜਿੱਥੇ ਤੁਸੀਂ ਖੇਤ ਦੇ ਵਿੱਚ ਖੜ੍ਹੇ ਆ, ਤਾਂ ਮੇਰੇ ਕੋਲ ਬਾਰਾਂ ਏਕੜ ਦੀ ਲੈਂਡ ਹੈ ਮੇਰੇ ਕੋਲ। ਤਾਂ ਬਾਰਾਂ ਦਾ ਬਾਰਾਂ ਏਕੜ ਹੀ ਜਿਹੜਾ ਮੈਂ ਕਣਕ ਅਤੇ ਝੋਨੇ ਤੋਂ ਹਟ ਕੇ ਸਾਰਾ ਸਾਡਾ ਜਿਹੜਾ ਸਬਜ਼ੀ ਅਤੇ ਫਰੂਟ ਦੀ ਖੇਤੀ ਨਾ ਕਰ ਰਿਹਾ। ਇਹਦੇ ਵਿੱਚ ਇਹਦੇ ਵਿੱਚ ਵੀ ਅੱਗੇ ਮੈਂ ਅਲੱਗ-ਅਲੱਗ ਇਸ ਤਰ੍ਹਾਂ ਦਾ ਸਾਈਕਲ ਬਣਾਇਆ ਹੋਇਆ ਕਿ ਪੂਰਾ ਸਾਲ ਮੇਰੀ ਜਿਹੜੀ ਖੇਤੀ ਆ ਉਹ ਜਿਹੜੀ ਤੜਾਈ ਆ ਬਾਗ ਅਤੇ ਸਬਜ਼ੀ ਦੀ, ਉਹ ਖਤਮ ਨਹੀਂ ਹੁੰਦੀ। ਮੈਂ ਇਸ ਤਰ੍ਹਾਂ ਦਾ ਇੱਕ ਸਾਈਕਲ ਬਣਾਇਆ ਵੀ ਹਰ ਮਹੀਨੇ ਮੇਰੇ ਕੋਲ ਇੱਕ ਨਵੀਂ ਫਸਲ ਆਉਂਦੀ ਆ, ਇੱਕ ਨਵੀਂ ਫਸਲ ਬੀਜਦਾ, ਇੱਕ ਨਵੀਂ ਫਸਲ ਮੈਂ ਕੱਢਦਾ। ਜੇ ਸਪੋਜ਼ ਆਪਾਂ ਜਨਵਰੀ ਤੋਂ ਹੀ ਇਹ ਸਾਈਕਲ ਨੂੰ ਸਟਾਰਟ ਕਰੀਏ ਤਾਂ ਜਨਵਰੀ ਦੇ ਵਿੱਚ ਮੇਰੇ ਕੋਲ ਜਿਵੇਂ ਫਰੂਟ ਦੇ ਵਿੱਚ ਕਿੰਨੂ, ਅਮਰੂਦ ਵਗੈਰਾ ਸ਼ੁਰੂ ਹੋ ਜਾਂਦੇ, ਨਾਲ ਗੋਭੀ ਵਗੈਰਾ ਹੁੰਦੀ ਹੈ। ਫਰਵਰੀ ਦੇ ਵਿੱਚ ਤਾਂ ਜਿਹੜੀਆਂ ਇੱਕ ਹੋਰ ਨਵੀਂ ਕਰੋਪ ਜਿਵੇਂ ਚੱਪਣ ਕੱਦੂ ਵਗੈਰਾ ਸ਼ੁਰੂ ਹੋ ਜਾਂਦਾ। ਮਾਰਚ ਦੇ ਵਿੱਚ ਇਸ ਤਰ੍ਹਾਂ ਕੋਈ ਦੂਜਾ ਘੀਆ ਕੱਦੂ, ਚੱਪਣ ਕੱਦੂ ਕੰਟੀਨਿਊ ਚੱਲਦਾ, ਜਿਹੜੀ ਆਪਣੀ ਸ਼ਿਮਲਾ ਮਿਰਚ ਆ ਉਹ ਸਟਾਰਟ ਹੋ ਜਾਂਦੀ। ਇਸ ਤਰ੍ਹਾਂ ਇੱਕ ਪੂਰੇ ਸਾਲ ਦਾ ਸਾਈਕਲ ਆ ਵੀ ਜਿਹੜਾ ਉਹ ਰਹੇਗਾ ਲਗਾਤਾਰ ਇੱਕ ਬਿਜ਼ਨਸਮੈਨ ਦੀ ਤਰ੍ਹਾਂ ਜਾਂ ਇੱਕ ਦੁਕਾਨਦਾਰ ਦੀ ਤਰ੍ਹਾਂ ਵੀ ਅਸੀਂ ਰੋਜ਼ਾਨਾ ਜਿਹੜਾ ਮੰਡੀ ਦੇ ਵਿੱਚ ਜਾਂਦੇ ਹਾਂ ਔਰ ਰੋਜ਼ਾਨਾ ਜਿਹੜਾ ਉਹ ਮੰਡੀ 'ਚੋਂ ਪੈਸਾ ਲੈ ਕੇ ਇੱਕ ਰੈਗੂਲਰ ਇਨਕਮ ਦਾ ਸੋਰਸ ਬਣਾਇਆ ਹੋਇਆ। ਇਹਦੇ ਵਿੱਚ ਸਾਨੂੰ ਦੋ ਤਿੰਨ ਬੈਨੀਫਿਟ ਵੀ ਆ ਜਿਹੜੇ ਰੈਗੂਲਰ। ਇੱਕ ਤਾਂ ਸਾਡਾ ਜਿਹੜਾ ਪੂਰਾ ਫਾਰਮ ਆ ਉਹ ਡਾਈਵਰਸੀਫਾਈ ਆ। ਸਪੋਜ਼ ਕੋਈ ਵੀ ਕਲਾਈਮੇਟ ਕਰਕੇ ਜਾਂ ਕੋਈ ਇਨਸੈਕਟ ਕਰਕੇ ਕੋਈ ਵੀ ਇੱਕ ਫਸਲ ਸਾਡੀ ਖਰਾਬ ਹੁੰਦੀ ਆ ਤਾਂ ਜਿਹੜੀ ਦੂਜੀ ਫਸਲ ਆ ਉਹ ਕਵਰ ਅਪ ਕਰ ਜਾਂਦੀ। ਇਸ ਤਰ੍ਹਾਂ ਕਈ ਵਾਰ ਮਾਰਕੀਟ ਆ ਜਿਹੜੀ ਬਹੁਤ ਜ਼ਿਆਦਾ ਕ੍ਰੈਸ਼ ਕਰ ਜਾਂਦੀ ਆ, ਉਹਦੇ ਵਿੱਚ ਵੀ ਜੇ ਸਪੋਜ਼ ਸਾਡੀ ਕਿਸੇ ਵੀ ਜਿਹੜਾ ਸਬਜ਼ੀ ਦਾ ਜਾਂ ਫਲ ਦਾ ਰੇਟ ਡਿੱਗ ਪੈਂਦਾ ਤਾਂ ਉਹ ਸਾਡੇ ਲਈ ਸਿਰਫ ਵੀਹ ਜਾਂ ਪੱਚੀ ਦਿਨ ਦਾ ਘਾਟਾ ਹੀ ਹੁੰਦਾ, ਕਿਉਂਕਿ ਵੀਹ ਪੱਚੀ ਦਿਨਾਂ ਬਾਅਦ ਜਾਂ ਇੱਕ ਮਹੀਨੇ ਬਾਅਦ ਸਾਡੀ ਇੱਕ ਨੈਕਸਟ ਜਿਹੜੀ ਕਰੋਪ ਆ ਉਹ ਰੈਡੀ ਹੁੰਦੀ ਆ, ਉਹ ਉਹਨੂੰ ਕਵਰ ਅਪ ਕਰ ਲੈਂਦੀ ਆ। ਤਾਂ ਇਸ ਤਰ੍ਹਾਂ ਜਿਹੜਾ ਇੱਕ ਸਾਡਾ ਸਾਈਕਲ ਆ ਔਰ ਚੱਲੀ ਜਾ ਰਿਹਾ। ਇਹਦੇ ਨਾਲ ਇੱਕ ਹੋਰ ਜਿਹੜਾ ਸਾਨੂੰ ਵੱਡਾ ਬੈਨੀਫਿਟ ਹੁੰਦਾ ਕਿ ਸਾਨੂੰ ਲੇਬਰ ਦੀ ਜਿਹੜੀ ਸਮੱਸਿਆ ਉਹ ਕਾਫੀ ਘੱਟ ਜਾਂਦੀ ਹੈ, ਕਿਉਂਕਿ ਅਸੀਂ ਇੱਕ ਪਰਮਾਨੈਂਟ ਲੇਬਰ ਅਸੀਂ ਸਾਲ ਵਾਸਤੇ ਹਾਇਰ ਕੀਤੀ ਆ। ਜੇ ਤੁਸੀਂ ਇੱਕ ਕਰੋਪ ਗਰੋ ਕਰਦੇ ਆ ਤਾਂ ਤੁਹਾਨੂੰ ਜਿਹੜੀ ਸੀਜ਼ਨਲ ਲੇਬਰ ਦੀ ਲੋੜ ਪੈਂਦੀ ਆ, ਸੀਜ਼ਨਲ ਲੇਬਰ ਕਈ ਵਾਰ ਤੁਹਾਨੂੰ ਅਵੇਲੇਬਲ ਨਹੀਂ ਹੁੰਦੀ। ਹੁਣ ਮੇਰੇ ਕੋਲ ਪਰਮਾਨੈਂਟ ਲੇਬਰ ਹੋਣ ਦੇ ਕਾਰਨ ਸਾਨੂੰ ਕਿਸੇ ਵੀ ਸੀਜ਼ਨ, ਬੇਸ਼ੱਕ ਉਹ ਕਾਟਨ ਦਾ ਸੀਜ਼ਨ ਹੋਵੇ ਜਾਂ ਕੋਈ ਦਾ ਕਣਕ ਦਾ ਸੀਜ਼ਨ ਹੋਵੇ, ਵਾਢੀ ਦਾ ਸੀਜ਼ਨ ਹੋਵੇ ਜਾਂ ਝੋਨੇ ਦੀ ਲਵਾਈ ਦਾ ਸੀਜ਼ਨ ਹੋਵੇ, ਕਦੇ ਵੀ ਸਾਨੂੰ ਫਿਰ ਉਹਦੇ ਨਾਲ ਜਿਹੜੀ ਲੇਬਰ ਦੀ ਪ੍ਰੋਬਲਮ ਨਹੀਂ ਆਉਂਦੀ।
ਕਣਕ ਝੋਨੇ ਦੇ ਨਾਲ-ਨਾਲ ਬਾਗਬਾਨੀ ਦੇ ਅੰਤਰਗਤ ਫਲਾਂ ਅਤੇ ਸਬਜ਼ੀਆਂ ਦੀ ਕਾਸ਼ਤ ਅੱਜ ਦੇ ਸਮੇਂ ਦੀ ਮੁੱਖ ਮੰਗ ਹੈ। ਕੁਝ ਕਿਸਾਨ ਬਾਗਾਂ ਦੇ ਵਿੱਚ ਹੀ ਅੰਤਰ ਫਸਲਾਂ ਦੀ ਕਾਸ਼ਤ ਬੜੀ ਕਾਮਯਾਬੀ ਨਾਲ ਕਰ ਰਹੇ ਹਨ। ਇਸ ਤਰ੍ਹਾਂ ਖੇਤੀਬਾੜੀ ਅਤੇ ਬਾਗਬਾਨੀ ਵਿੱਚ ਆਪਸੀ ਸੁਮੇਲ ਬਣਾ ਕੇ ਵੱਧ ਆਮਦਨ ਲਈ ਜਾ ਸਕਦੀ ਹੈ। ਖੇਤੀਬਾੜੀ ਅਤੇ ਬਾਗਬਾਨੀ ਦੇ ਸੁਮੇਲ ਕਰਕੇ ਜ਼ਮੀਨ ਦੀ ਸਿਹਤ ਵਿੱਚ ਸੁਧਾਰ ਹੁੰਦਾ ਹੈ ਅਤੇ ਪਾਣੀ ਦੀ ਵੀ ਯੋਗ ਵਰਤੋਂ ਹੁੰਦੀ ਹੈ।
ਅਸੀਂ ਕਣਕ ਦੀ ਵੈਰਾਈਟੀ ਕਾਫੀ ਸਾਲਾਂ ਤੋਂ ਤੀਹ ਛਿਆਸੀ ਬੀਜ ਰਹੇ ਹਾਂ। ਅਸੀਂ ਉਹ ਪੰਜ ਸੀਡ ਤੋਂ ਬੀਜ ਲੈਂਦੇ ਹਾਂ ਅਤੇ ਪੰਜ ਸੀਡ ਨੂੰ ਹੀ ਮੋੜ ਦਿੰਦੇ ਹਾਂ। ਮੰਡੀਕਰਨ ਉਹਦਾ ਇਸ ਤਰ੍ਹਾਂ ਵੀ ਉਹਨੂੰ ਸਾਨੂੰ ਪੰਜ ਸੀਡ ਵਾਲੇ ਡੇਢ ਸੌ ਰੁਪਇਆ ਕੁਇੰਟਲ ਦਾ ਵੱਧ ਦੇ ਦਿੰਦੇ ਆ। ਬੀਜ ਵੀ ਉਹਨਾਂ ਦਾ ਫਾਊਂਡੇਸ਼ਨ ਹੁੰਦਾ, ਬੀਜ ਵੀ ਵਧੀਆ, ਉਹਦੇ ਕਰਕੇ ਵੀ ਝਾੜ ਅਸੀਂ ਅਠਵੰਜਾ ਸੱਠ ਮਣ ਦੇ ਕਰੀਬ ਚਲੇ ਜਾਂਦਾ ਸਾਡਾ। ਇਸੇ ਤਰ੍ਹਾਂ ਝੋਨੇ ਦੀ ਕਿਸਮਾਂ ਵੀ ਜਿਹੜੀਆਂ ਯੂਨੀਵਰਸਿਟੀ ਦੀਆਂ ਰਿਕਮੈਂਡਡ ਹੀ ਉਹ ਲਾਉਂਦੇ ਆ, ਉਸ ਤੋਂ ਬਾਹਰ ਨਹੀਂ ਜਾਂਦੇਗੇ। ਉਹਦਾ ਵੀ ਝੋ ਅੱਸੀ ਨੱਬੇ ਮਣ ਪਿਛਲੇ ਸਾਲ ਝੋਨਾ ਝੜਿਆ ਸੀ, ਉਹ ਪਰ ਅਸੀਂ ਮੰਡੀ ਵਿੱਚ ਆ, ਉਹਦਾ ਸੀਡ ਵਾਲਿਆਂ ਨੂੰ ਨਹੀਂ ਦਿੰਦੇਗੇ। ਝੋਨੇ ਦੀਆਂ ਕਿਸਮਾਂ ਇਹ ਆ। ਬਾਕੀ ਕੁਛ ਅਸੀਂ ਆਪਦੇ ਵਰਤੋਂ ਵਾਸਤੇ, ਘਰ ਦੀ ਖੇਤੀ ਵਾਸਤੇ ਥੋੜ੍ਹੀ ਜਿਹੀ ਸਬਜ਼ੀ ਵੀ ਲਾ ਲੈਂਦੇ, ਜਿਹੜੀ ਕਿ ਬਿਲਕੁਲ ਔਰਗੈਨਿਕ ਹੁੰਦੀ ਆ, ਉਹਦੇ 'ਚ ਕੋਈ ਰੇਹ ਸਪਰੇਅ ਨਹੀਂ ਕਰਦੇ। ਲਗਾਤਾਰ ਪਰਾਲੀ ਵਾਹੁਣ ਨਾਲ ਜ਼ਮੀਨ ਦੀ ਜਿਹੜੀ ਕੰਡੀਸ਼ਨ ਹੈਗੀ ਆ, ਉਹਦੀ ਸੋਇਲ ਸਟਰਕਚਰ ਬਹੁਤ ਵਧੀਆ ਬਣ ਗਿਆ। ਹਰ ਸਾਲ ਦਸ ਕਿਲੋ ਯੂਰੀਆ ਵੀ ਉਹਦੇ 'ਚ ਘਟਾ ਰਹੇ ਹਾਂ। ਜੇ ਇੱਦਾਂ ਹੀ ਵਾਹੁੰਦੇ ਰਹੇ ਤਾਂ ਅਸੀਂ ਮਤਲਬ ਕਾਫੀ ਯੂਰੀਆ ਘਟਾਉਣ 'ਚ ਕਾਮਯਾਬ ਹੋਵਾਂਗੇ। ਅਸੀਂ ਕਈ ਸਾਲਾਂ ਤੋਂ ਰੂੜੀ ਵੀ ਨਹੀਂ ਪਾਈ ਜ਼ਮੀਨ ਦੇ ਵਿੱਚ, ਕਿਉਂਕਿ ਪੈਂਤੀ ਚਾਲੀ ਕੁਇੰਟਲ ਜਿਹੜੀ ਆਪਣੀ ਪਰਾਲੀ ਆ ਉਹ ਉਹਦੇ ਵਿੱਚ ਜਾ ਰਹੀ ਆ। ਤਿੰਨ ਸਾਲ ਤੋਂ ਲਗਾਤਾਰ ਪੂਰੀ ਦੀ ਪੂਰੀ ਪਰਾਲੀ ਅਸੀਂ ਵਿੱਚ ਸੰਭਾਲ ਸੰਭਾਲ ਰਹੇ ਹਾਂ। ਜਿਹੜੀ ਕਣਕ ਦੀ ਆ ਉਹ ਤੂੜੀ ਬਣ ਜਾਂਦੀ ਆ, ਉਹਦੇ ਵਿੱਚ ਅਸੀਂ ਅੱਗ ਇਸ ਕਰਕੇ ਨਹੀਂ ਲਾਉਂਦੇ ਕਿਉਂਕਿ ਜਿਹੜਾ ਥੋੜ੍ਹੀ ਬਹੁਤੀ ਵੀ ਰਹਿੰਦ ਖੂੰਹਦ ਉਹ ਵੀ ਖੇਤ ਦੇ ਵਿੱਚ ਰਹਿ ਜਾਂਦੀ ਹੈ। ਅਸੀਂ ਤਾਂ ਈਵਨ ਕਿ ਵੱਟਾਂ ਦਾ ਘਾਹ ਵੀ ਜਿਹੜਾ ਅਸੀਂ ਖੇਤ 'ਚ ਸੁਕਾ ਕੇ ਉਹ ਵੀ ਉਸ ਨੂੰ ਨੱਪ ਨੱਪ ਦਿੰਦੇ ਹਾਂ, ਗਲਿਆ ਕਿੰਨੂ ਵੀ ਉਹਦੇ 'ਚ ਨੱਪ ਦਿੰਦੇ। ਜ਼ਮੀਨ ਦਾ ਸੁਧਾਰ ਅਸੀਂ ਇਸ ਢੰਗ ਨਾਲ ਕਰਦੇ ਵੀ ਕੋਈ ਵੀ ਖੇਤੀ ਦੀ ਜਿਹੜੀ ਵੇਸਟੇਜ ਆ ਉਹ ਅਸੀਂ ਕਦੀ ਵੀ ਬਾਹਰ ਨਹੀਂ ਸੁੱਟੀ, ਕਦੀ ਅੱਗ ਨਹੀਂ ਲਾਈ। ਪਾਣੀ ਦੀ ਬੱਚਤ ਵਾਸਤੇ ਅਸੀਂ ਬਹੁਤ ਕੁਛ ਕਰ ਰਹੇ ਹਾਂ। ਅਸੀਂ ਝੋਨੇ ਨੂੰ ਜਦੋਂ ਪਹਿਲਾਂ ਪੰਦਰਾਂ ਦਿਨ ਹੁੰਦੇ ਆ ਉਦੋਂ ਅਸੀਂ ਉਦੋਂ ਪਾਣੀ ਅਸੀਂ ਲਾਉਂਦੇ ਹਾਂ, ਉਸ ਤੋਂ ਬਾਅਦ ਹਫ਼ਤੇ ਹਫ਼ਤੇ ਤੋਂ ਉਸ ਨੂੰ ਪਾਣੀ ਲਾਉਂਦੇ ਹਾਂ। ਬਾਕੀ ਜਿਹੜੇ ਜ਼ਿਮੀਂਦਾਰਾਂ ਦਾ ਕਸੂਰ ਕਿਹਾ ਜਾਂਦਾ ਵੀ ਝੋਨੇ ਕਰਕੇ ਪਾਣੀ ਹੇਠਾਂ ਜਾ ਰਿਹਾ, ਪਰ ਤੁਸੀਂ ਦੇਖੋ ਵੀ ਸ਼ਹਿਰ ਦੀ ਆਬਾਦੀ ਵਿੱਚ, ਪਿੰਡਾਂ ਦੀ ਆਬਾਦੀ ਵਿੱਚ ਅੱਗੇ ਲੋਕ ਪਖਾਨੇ ਬਾਹਰ ਜਾਂਦੇ ਸੀ, ਹੁਣ ਸਾਰੇ ਕਿੰਨੇ ਵਾਰੀ ਉਸ ਨੂੰ ਯੂਜ਼ ਹੁੰਦਾ, ਕਿੰਨਾ ਪਾਣੀ ਜਾਂਦਾ ਔਰ ਸਾਰਾ ਪਾਣੀ ਹੀ ਗੰਦਿਆਂ ਨਾਲਿਆਂ 'ਚ ਉਹ ਵੇਸਟੇਜ ਹੋ ਰਿਹਾ। ਪਾਣੀ ਦੀ ਸਾਂਭ ਸੰਭਾਲ ਵਾਸਤੇ ਅਸੀਂ ਖੇਤ ਵਿੱਚ ਅਤੇ ਘਰ ਵਿੱਚ ਰੀਚਾਰਜ ਲਾਏ ਹੋਏ ਹਨ। ਜਿੰਨਾ ਵੀ ਸਾਡੇ ਮੀਂਹ ਦਾ ਪਾਣੀ ਆ ਉਹਨਾਂ ਰੀਚਾਰਜਾਂ ਕੈਪਟੀ ਰਾਹੀਂ ਉਹ ਅੰਦਰ ਚਲੇ ਜਾਂਦਾ। ਸਾਡੇ ਘਰੇ ਦੋ ਰੀਚਾਰਜ ਹਨ, ਜਿੰਨਾ ਵੀ ਮੀਂਹ ਦਾ ਪਾਣੀ ਉਹਦੇ 'ਚ ਚਲਾ ਜਾਂਦਾ, ਕਦੀ ਵੀ ਉਹ ਬਾਹਰ ਨਾਲਿਆਂ ਦੇ ਉੱਤੇ, ਸੜਕਾਂ 'ਤੇ ਸਾਡੇ ਘਰ ਦਾ ਪਾਣੀ ਨਹੀਂ ਜਾਂਦਾ। ਅਸੀਂ ਲੋਕਾਂ ਨੂੰ ਕਾਫੀ ਮੋਟੀਵੇਟ ਕਰਦੇ ਹਾਂ। ਸਾਡਾ ਜਿਹੜੇ ਖੇਤ ਵੀ ਦੋ ਕੈਪਟੀਆਂ ਲੱਗੀਆਂ ਵਾ, ਉਹਨਾਂ ਦੇ ਪਾਣੀ ਵਿੱਚ ਚਲੇ ਜਾਂਦਾ। ਜੇ ਅਸੀਂ ਉਹ ਕੈਪਟੀਆਂ ਨਾ ਲਾਈਆਂ ਹੁੰਦੀਆਂ, ਸਾਡਾ ਬਾਗ ਜਾਂ ਦੂਜੀ ਫਸਲ ਨੇ ਕਈ ਵਾਰੀ ਡੁੱਬ ਕੇ ਵੀ ਨੁਕਸਾਨ ਹੋਣਾ, ਪਰ ਉਸ ਨੁਕਸਾਨ ਤੋਂ ਵੀ ਬਚਦੇ ਹਾਂ ਔਰ ਪਾਣੀ ਵੀ ਰੀਚਾਰਜ ਹੋ ਰਿਹਾ। ਸਾਰਿਆਂ ਨੂੰ ਮੈਂ ਸਲਾਹ ਦਊਂਗਾ ਵੀ ਰੀਚਾਰਜ ਜ਼ਰੂਰ ਬਣਾਏ ਜਾਣ। ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਕਿਸਾਨ ਵੀਰ ਕੁਛ ਆਪਦੇ ਜਿਹੜੇ ਸੋਸ਼ਲ ਕੰਮ ਹੈਗੇ ਆ ਉਹ ਆਪਦੇ ਪਰਿਵਾਰ ਤੱਕ ਸੀਮਿਤ ਰੱਖਣ, ਜਿੱਦਾਂ ਕਿ ਵਿਆਹ ਸਾਦੇ ਕਰਨ, ਸਾਦੇ ਭੋਗ ਪਾਉਣ, ਸਾਦੀਆਂ ਕਈ ਰਸਮਾਂ ਹੈਗੀਆਂ ਵੀ ਜੋ ਕੀਤੀਆਂ ਜਾ ਸਕਦੀਆਂ। ਖੇਤੀ ਦੇ ਵਿੱਚ ਜਿਹੜੇ ਖਰਚੇ ਹੈਗੇ ਆ ਵੀ ਉਹ ਤੁਸੀਂ ਘਟਾ ਸਕਦੇ ਆ। ਤੁਸੀਂ ਕਿਸੇ ਦੀ ਕਦੀ ਵੀ ਕਿਸੇ ਰੀਸ ਨਾਲ ਕਿਸੇ ਦੀ, ਜੇ ਕਿਸੇ ਗੁਆਂਢੀ ਨੇ ਡਰੰਮੀ ਚੱਕੀ ਹੈ ਤੁਸੀਂ ਡਰੰਮੀ ਨਾ ਚੱਕੋ, ਜੇ ਗੁਆਂਢੀ ਨੇ ਯੂਰੀਆ ਚੱਕੀ ਹੈ ਤਾਂ ਯੂਰੀਆ, ਜਿੰਨੀ ਲੋੜ ਆ ਤੁਹਾਡੇ ਖੇਤ ਨੂੰ। ਹੁਣ ਤਾਂ ਫਸਲੀ ਚਾਰਟ ਆ ਗਏ, ਫਸਲੀ ਚਾਰਟ ਮੁਤਾਬਕ ਤੁਸੀਂ ਯੂਰੀਆ, ਡੀ ਏ ਪੀ ਵਗੈਰਾ ਪਾ ਸਕਦੇ ਆ। ਇਸ ਕਰਕੇ ਖੇਤੀ ਖਰਚੇ ਤੁਸੀਂ ਆਪ ਘਟਾਉਣੇ ਆ। ਵੇਖੋ ਵੇਖੀ ਸਪਰੇਆਂ ਨਾ ਕਰੋ, ਵੇਖੀ ਵੇਖੀ ਰੇ ਰੇਹ ਨਾ ਪਾਓ, ਲੋੜ ਮੁਤਾਬਕ ਤੁਸੀਂ ਖੇਤੀ ਖੇਤੀ ਦੇ ਖਰਚੇ ਕਰੋ। ਬਾਕੀ ਜ਼ਿਆਦਾ ਜ਼ਮੀਨ ਵੀ ਵਾਹੁਣ ਦੀ ਲੋੜ ਨਹੀਂ ਹੈਗੀ। ਖੇਤੀ ਸਹਾਇਕ ਧੰਦੇ ਅਪਣਾਉਣ ਦਾ ਮੈਂ ਬੇਨਤੀ ਕਰੂੰਗਾ ਕਿ ਸਾਰੇ ਜ਼ਿਮੀਂਦਾਰਾਂ ਨੂੰ ਥੋੜ੍ਹੇ ਥੋੜ੍ਹੇ ਕਰਨੇ ਚਾਹੀਦੇ ਆ। ਕਾਫੀ ਉਹਨਾਂ ਦਾ ਜਿਵੇਂ ਸ਼ਹਿਦ ਦੀਆਂ ਮੱਖੀਆਂ, ਡੇਅਰੀ ਆ ਵਗੈਰਾ ਵਗੈਰਾ, ਤੁਸੀਂ ਇਸ ਕਰਕੇ ਕਰ ਸਕਦੇ ਕਿ ਤੁਹਾਡਾ ਜਿਹੜਾ ਰੋਜ਼ਾਨਾ ਦੀਆਂ ਲੋੜਾਂ ਪੂਰੀਆਂ ਹੋ ਸਕਦੀਆਂ, ਤੁਹਾਨੂੰ ਰੋਜ਼ ਬੈਂਕ ਜਾਂ ਆੜ੍ਹਤ 'ਤੇ ਜਾਣ ਦੀ ਲੋੜ ਨਹੀਂ, ਉਸ ਨਾਲ ਪੂਰਤੀ ਹੋ ਸਕਦੀ ਆ। ਜਿਵੇਂ ਹਰ ਜ਼ਿਮੀਂਦਾਰ ਨੂੰ ਆਪਦੇ ਘਰੇ ਸਬਜ਼ੀ ਜ਼ਰੂਰ ਲਾਉਣੀ ਚਾਹੀਦੀ ਆ, ਫਰੂਟ ਪਲਾਂਟ ਵੀ ਲਾਉਣੇ ਚਾਹੀਦੇ ਆ। ਵੀ ਜ਼ਿਮੀਂਦਾਰ ਹੋ ਕੇ ਵੀ ਤੁਸੀਂ ਜੇ ਸਬਜ਼ੀ ਜਾਂ ਫਰੂਟ ਬਾਜ਼ਾਰ 'ਚੋਂ ਲੈਂਦੇ ਆ ਵੀ ਉਸ ਤੋਂ ਮਾੜੀ ਗੱਲ ਨਹੀਂ। ਇਸ ਕਰਕੇ ਮੇਰੇ ਵੀ ਵੀਹ ਬਾਈ ਤਰ੍ਹਾਂ ਦਾ ਘਰ 'ਚ ਫਰੂਟ ਲੱਗਿਆ, ਸਿਰਫ ਅਸੀਂ ਇਕੱਲਾ ਕਿੰਨੂ ਹੀ ਵੇਚਣ ਵਾਸਤੇ ਰੱਖਿਆ, ਸਬਜ਼ੀ ਵੀ ਮੇਰੇ ਆਪ ਦੀ ਲਾਈ ਵੀ ਆ। ਇਸੇ ਕਰਕੇ ਤੁਹਾਨੂੰ ਇਹ ਚਾਹੀਦਾ ਵੀ ਸਬਜ਼ੀ ਅਤੇ ਫਰੂਟ ਆਪਦਾ ਘਰ ਦਾ ਹੋਣਾ ਚਾਹੀਦਾ, ਦੁੱਧ ਵੀ ਆਪਦਾ ਹੋਣਾ ਚਾਹੀਦਾ, ਸ਼ਹਿਦ ਵੀ ਆਪਦਾ ਹੋਣਾ ਚਾਹੀਦਾ। ਕਿਸਾਨ ਵੀਰਾਂ ਨੂੰ ਚਾਹੀਦਾ ਵੀ ਆਪਦੀ ਕਾਮਯਾਬੀ ਵਾਸਤੇ ਤੁਹਾਨੂੰ ਖੇਤੀਬਾੜੀ ਡਿਪਾਰਟਮੈਂਟ ਦੇ ਜਿੰਨੇ ਵੀ ਡਿਪਾਰਟਮੈਂਟ ਨੇ, ਖੇਤੀ ਯੂਨੀਵਰਸਿਟੀ ਲੁਧਿਆਣਾ, ਕੇ ਵੀ ਕੇ ਫਰੀਦਕੋਟ, ਜੋ ਵੀ ਤੁਹਾਡੇ ਨੇੜੇ ਦੇ ਆਪਣੇ ਸੈਂਟਰ ਨੇ, ਉਹਨਾਂ ਨੂੰ ਖੇਤੀਬਾੜੀ ਵਿਭਾਗ ਅਤੇ ਬਾਗਬਾਨੀ ਵਿਭਾਗ ਨਾਲ ਜੁੜੋ ਔਰ ਆਪਦੀ ਮਿੱਟੀ ਹਰ ਸਾਲ ਟੈਸਟ ਕਰਾਓ। ਔਰ ਜੇ ਤੁਹਾਡੇ ਕੋਲ ਬਾਗਬਾਨੀ ਹੈ ਤਾਂ ਬਾਗ ਦੇ ਪੱਤੇ ਵੀ ਲੀਫ ਐਨਾਲਿਸਿਸ ਕਰਾਓ, ਪਾਣੀ ਵੀ ਹਰ ਸਾਲ ਟੈਸਟ ਕਰਾਓ, ਤੁਹਾਨੂੰ ਪਤਾ ਲੱਗੂਗਾ ਵੀ ਤੁਹਾਡੀ ਪੋਜੀਸ਼ਨ ਕੀ ਹੈਗਾ। ਜਿਸ ਤਰ੍ਹਾਂ ਆਪਾਂ ਮਨੁੱਖੀ ਲੋੜ ਵਾਸਤੇ ਆਪਦੇ ਟੈਸਟ ਕਰਾਉਂਦੇ ਆ, ਇਸੇ ਤਰ੍ਹਾਂ ਜ਼ਮੀਨ ਦੀ ਵੀ ਹਰ ਟੈਸਟ ਦੀ ਲੋੜ ਪੈਂਦੀ ਆ। ਅਤੇ ਤੁਸੀਂ ਹਰ ਖੇਤੀ ਮੇਲੇ ਦੇ ਵਿੱਚ ਜਿੱਥੇ ਵੀ ਨੇੜੇ ਲੱਗਦੇ ਆ ਜਾਂ ਦੂਰ ਲੱਗਦੇ ਆ ਜਾਂ ਲੁਧਿਆਣਾ ਯੂਨੀਵਰਸਿਟੀ ਦੇ ਮੇਲੇ ਜ਼ਰੂਰ ਵੇਖਣ ਜਾਓ। ਆਮ ਕਿਸਾਨ ਕਹਿ ਦਿੰਦਾ ਵੀ ਜਿਹੜੀ ਹੈਪੀ ਸੀਡਰ ਆ ਜਾਂ ਉਹਦੇ ਨਾਲ ਸਾਡੇ ਜਿਹੜੇ ਆ ਖਰਚੇ ਵੱਧ ਜਾਂਦੇ ਆ, ਅੱਗ ਲਾਇਆ ਸਾਡੇ ਖਰਚੇ ਘੱਟ ਜਾਂਦੇ ਆ। ਪਰ ਮੈਂ ਤੁਹਾਨੂੰ ਅੱਗ ਲਾਉਣ ਦੇ ਖਰਚੇ ਅਤੇ ਹੈਪੀ ਸੀਡਰ ਨਾਲ ਖਰਚੇ ਉਹ ਦੱਸਣ ਲੱਗਾ। ਜਿਹੜੇ ਆਦਮੀ ਅੱਗ ਲਾਉਂਦੇ ਆ ਉਹ ਵੀ ਤਿੰਨ ਹਜ਼ਾਰ ਰੁਪਈਏ ਤੋਂ ਘੱਟ ਕਣਕ ਨਹੀਂ ਬੀਜਦੇ, ਕਿਉਂਕਿ ਉਹ ਅੱਗ ਲਾਉਣ ਤੋਂ ਬਾਅਦ ਦੋ ਵਾਰੀ ਤਵੀਆਂ ਕਰਦੇ ਆ, ਕਲਟੀਵੇਟਰ ਕਰਦੇ ਆ, ਦੋ ਸੁਹਾਗੇ ਮਾਰਦੇ ਆ, ਫਿਰ ਦੋ ਸੁਹਾਗੇ ਮਾਰ ਕੇ ਫਿਰ ਉਹਨੂੰ ਸੀਡ ਕਰਕੇ ਤਿੰਨ ਹਜ਼ਾਰ ਰੁਪਈਏ ਦਾ ਜੇ ਕਿਰਾਏ 'ਤੇ ਵੀ ਕਰਾਈਏ ਤਿੰਨ ਹਜ਼ਾਰ ਖਰਚਾ ਆ ਜਾਂਦਾ। ਜੇ ਅਸੀਂ ਝੋਨਾ ਵੱਢਣ ਤੋਂ ਬਾਅਦ ਮਲਚਰ ਫੇਰਦੇ ਹਾਂ, ਉਹਦਾ ਖਰਚਾ ਆਉਂਦਾ ਬਾਰਾਂ ਸੌ ਰੁਪਏ ਕਿੱਲੇ 'ਤੇ। ਜੇ ਤੁਸੀਂ ਹੈਪੀ ਸੀਡਰ ਨਾਲ ਪਲੱਸ ਕਰ ਲੈਂਦੇ ਤਾਂ ਬਾਰਾਂ ਸੌ ਚੌਵੀ ਸੌ ਰੁਪਈਏ 'ਚ ਤੁਹਾਡੀ ਉਹ ਕਣਕ ਬੀਜ ਜਾਂਦੀ ਆ। ਪੈਂਤੀ ਚਾਲੀ ਕੁਇੰਟਲ ਪਰਾਲੀ ਵੀ ਤੁਹਾਡੇ ਵਾਹਣ 'ਚ ਰਹਿ ਗਈ ਔਰ ਛੇ ਸੌ ਰੁਪਈਆ ਪਰ ਏਕੜ ਰੁਪਈਏ ਦਾ ਉਹ ਵੀ ਬਚ ਗਿਆ ਜੇ ਤੁਸੀਂ ਕਿਰਾਏ 'ਤੇ ਕਰਾਉਂਦੇ ਆ। ਆਮ ਜ਼ਿਮੀਂਦਾਰਾਂ ਦੀ ਧਾਰਨਾ ਹੁੰਦੀ ਆ ਸਾਡੇ ਕੋਲ ਟਰੈਕਟਰ ਛੋਟੇ ਆ ਜਾਂ ਕਿਵੇਂ ਵੀ ਆ, ਜੇ ਤੁਸੀਂ ਕਿਰਾਏ 'ਤੇ ਵੀ ਕਰਾਉਂਦੇ ਆ ਤਾਂ ਵੀ ਛੇ ਸੌ ਰੁਪਈਆ ਤੁਹਾਡੀ ਕੋਸਟ ਬਚਦੀ ਹੈ। ਇਸ ਕਰਕੇ ਪਰਾਲੀ ਸਾਂਭਣ ਵਾਸਤੇ ਜਿਹੜੇ ਕਿਰਾਏ ਦੇ ਸੰਦ ਵੀ ਜ਼ਰੂਰੀ ਆ ਔਰ ਖਰਚਾ ਵੀ ਬਚਦਾ, ਪਰਾਲੀ ਵੀ ਬਚਦੀ ਆ, ਪ੍ਰਦੂਸ਼ਣ ਤੋਂ ਰਹਿਤ ਵੀ ਪੰਜਾਬ ਹੁੰਦਾ ਹੈ। ਮੈਂ ਆਪਦੀ ਭਵਿੱਖ ਦੇ ਵਿੱਚ ਆਪਦਾ ਸਾਈਡ ਦੇ ਉੱਤੇ ਝੋਨੇ ਕਣਕ ਦੇ ਜਿਹੜੀ ਜੇ ਮੇਰੀ ਜ਼ਮੀਨ ਆ ਉਹਦੇ ਫੋਰੈਸਟਰੀ ਨੂੰ ਅਪਣਾਉਣ ਦੀ ਕੋਸ਼ਿਸ਼ ਕਰ ਰਿਹਾ।
ਲਈ ਵੀ ਮੈਂ ਹਰ ਸਾਲ ਕੋਈ ਪੰਜ ਸੱਤ ਸੌ ਮੈਂ ਸਫੇਦਾ ਜਾਂ ਕੋਈ ਹੋਰ ਦਰਖਤ ਮੈਂ ਵੇਚ ਸਕਾਂ, ਉਹ ਬਹੁਤ ਜ਼ਰੂਰੀ ਆ। ਉਹਦੇ ਨਾਲ ਕੋਈ ਇੰਨਾ ਜ਼ਿਆਦਾ ਨੁਕਸਾਨ ਨਹੀਂ ਹੁੰਦਾ। ਇੱਕ ਤਾਂ ਉਹ ਸਾਈਡ ਬਿਜ਼ਨਸ ਹੋ ਜਾਊਗਾ, ਇੱਕ ਪੰਜ ਸੱਤ ਸਾਲ ਬਾਅਦ ਮੋਟੀ ਕਮਾਈ ਤੁਹਾਨੂੰ ਆ ਆ ਜਾਊਗਾ। ਬਾਕੀ ਝੋਨੇ ਕਣਕ ਤੋਂ ਇਲਾਵਾ ਮੈਂ ਬਾਗਬਾਨੀ ਨਾਲ ਸਬਜ਼ੀ ਦਾ ਵੀ ਕਿੱਤਾ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਿਹਾ, ਜੇ ਹੋ ਸਕਿਆ ਤਾਂ ਜ਼ਰੂਰ ਕਰਾਂਗੇ। ਛੋਟੇ ਕਿਸਾਨਾਂ ਨੂੰ ਮੈਂ ਇਹ ਸਲਾਹ ਦਿੰਦਾ ਕਿ ਉਹ ਕਣਕ ਝੋਨਾ ਨਾ ਲਾਉਣ, ਉਹ ਸਬਜ਼ੀਆਂ ਬਾਗਬਾਨੀ 'ਚ ਉਹ ਚੀਜ਼ਾਂ ਲਾਉਣ ਜਿਹੜੀਆਂ ਤੁਸੀਂ ਖੁਦ ਜਾ ਕੇ ਆਪ ਵੇਚ ਸਕਦੇ ਆ। ਆਮ ਬੰਦਾ ਇਹ ਕਹਿੰਦਾ ਵੀ ਇਹਦੀ ਮਾਰਕੀਟਿੰਗ ਹੈ ਨਹੀਂ। ਮਾਰਕੀਟਿੰਗ ਦੇ ਜੇ ਤੁਸੀਂ ਆਪ ਕਰੋ, ਘਰਾਂ 'ਚ ਸਬਜ਼ੀ ਦੇ ਆਓ, ਆਪ ਵੇਚ ਲਓ, ਤੁਹਾਨੂੰ ਸ਼ਰਮ ਲਾਹੁਣੀ ਪੈਣੀ ਆ, ਆਪ ਹੀ ਆਪ ਦਾ ਕਿੱਤਾ ਕਰਨਾ ਪੈਣਾ। ਡ- ਮੰਡੀਕਰਨ ਤੁਸੀਂ ਖੁਦ ਕਰੋਗੇ, ਤੁਹਾਨੂੰ ਉਹਦੇ 'ਚ ਕਾਮਯਾਬੀ ਮਿਲੂਗੀ। ਜੇ ਤੁਸੀਂ ਸਬਜ਼ੀ ਲਾਉਂਦੇ ਆ ਜਾਂ ਬਾਗਬਾਨੀ ਲਾਉਂਦੇ ਆ ਜਾਂ ਡੇਅਰੀ ਦਾ ਕੰਮ ਕਰਦੇ ਆ, ਤੁਸੀਂ ਘਰਾਂ 'ਚ ਜਾ ਕੇ ਸਬਜ਼ੀ ਦੁੱਧ ਜਾ ਕੇ ਦਿਓ, ਤੁਹਾਨੂੰ ਜ਼ਿਆਦਾ ਮੁਨਾਫਾ ਹੋਊ। ਹੁਣ ਜੇ ਸਬਜ਼ੀ ਦੀ ਗੱਲ ਕਰੀਏ, ਜੇ ਤੁਸੀਂ ਸਬਜ਼ੀ ਪੈਦਾ ਕਰਦੇ ਆ, ਮੰਨ ਲਓ ਦੋ ਕਿੱਲੇ ਵਾਲਾ ਕਿਸਾਨ ਆ, ਉਹਨੂੰ ਝੋਨਾ ਕਣਕ ਨਹੀਂ ਕਰਨਾ ਚਾਹੀਦਾ। ਉਹ ਸਾਗ ਲਾਵੇ, ਜਿੰਨੀਆਂ ਵੀ ਸਬਜ਼ੀਆਂ ਉਸ ਨੂੰ ਕੱਟ ਕੇ ਉਹਨੂੰ ਛੋਟੇ ਛੋਟੇ ਪੈਕਟ ਬਣਾ ਕੇ ਲੋਕਾਂ ਦੇ ਘਰਾਂ 'ਚ ਜਾ ਕੇ ਦੇ ਕੇ ਉਹ ਤੁਹਾਨੂੰ ਵਧੇਰੇ ਮੁਨਾਫਾ ਹੋਊ। ਇਹ ਨਹੀਂ ਹੈਗੇ ਵੀ ਤੁਸੀਂ ਸਾਗ ਪਾਲਕ ਬੀਜ ਲਿਆ, ਮੰਡੀ ਲੈ ਜਾਓਗੇ, ਉੱਥੇ ਤੁਹਾਡਾ ਕੁਝ ਨਹੀਂ ਬਣਨਾ, ਤੁਹਾਡਾ ਦਿਲ ਟੁੱਟ ਜੂ, ਫਿਰ ਤੁਸੀਂ ਕਣਕ ਝੋਨੇ ਵੱਲ ਆ ਜਾਓਗੇ। ਪਰ ਤੁਹਾਨੂੰ ਚਾਹੀਦਾ ਉਸ ਨੂੰ ਪ੍ਰੋਸੈਸ ਕਰਕੇ ਸਾਗ ਬਣਾ ਕੇ ਜੋ ਵੀ ਤੁਹਾਡੀ ਮੌਕੇ ਦੀ ਸੀਜ਼ਨਲ ਸਬਜ਼ੀ ਆ ਉਸ ਨੂੰ ਤਿਆਰ ਕਰਕੇ ਪੂਰੇ ਪਕਾ ਕੇ ਵੀ ਤੁਸੀਂ ਆਪਦੇ ਘਰਾਂ 'ਚ ਵੀ ਤੁਸੀਂ ਵੇਚ ਸਕਦੇ ਆ। ਇਸ ਕਰਕੇ ਤੁਸੀਂ ਛੋਟੇ ਕਿਸਾਨ ਪੰਜ ਕਿੱਲੇ ਤੱਕ ਵਾਲਿਆਂ ਨੂੰ ਝੋਨਾ ਕਣਕ ਜ਼ਰੂਰ ਬੰਦ ਕਰਕੇ ਇਸ ਪਾਸੇ ਵੱਲ ਵਧਣਾ ਚਾਹੀਦਾ। ਸਬਜ਼ੀ ਲਾ ਕੇ ਪ੍ਰੋਸੈਸ ਕਰਕੇ ਘਰਾਂ 'ਚ ਦੇਣ, ਤੁਹਾਨੂੰ ਜ਼ਿਆਦਾ ਮੁਨਾਫਾ ਹੋਊਗਾ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਆਪਣੇ ਖੇਤੀਬਾੜੀ ਮਹਿਕਮੇ ਫਰੀਦਕੋਟ ਦਾ, ਕੇ ਵੀ ਕੇ ਫਰੀਦਕੋਟ ਯੂਨੀਵਰਸਿਟੀ ਲੁਧਿਆਣਾ ਦਾ ਅਤੇ ਕੇ ਵੀ ਕੇ ਅਤੇ ਬਾਗਬਾਨੀ ਵਿਭਾਗ ਕੋਟਕਪੂਰੇ ਦਾ, ਜਿਹਦੇ ਸਹਿਯੋਗ ਕਰਕੇ ਮੈਨੂੰ ਜ਼ਿਆਦਾ ਕਾਮਯਾਬੀ ਮਿਲ ਗਿਆ। ਮੈਂ ਸਾਰਾ ਤਾਂ ਬਾਗਬਾਨਾਂ ਦਾ, ਕਿਸਾਨ ਵੀਰਾਂ ਦਾ ਵੀ ਧੰਨਵਾਦੀ ਹਾਂ।
ਸਾਡਾ ਮਤਲਬ ਕਿ ਸਬਜ਼ੀਆਂ ਜਾਂ ਫਰੂਟ ਤਿਆਰ ਕਰਨ ਦਾ, ਇਹਦੇ ਵਿੱਚ ਵੀ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ, ਕਿਉਂਕਿ ਆਮ ਤੌਰ 'ਤੇ ਅਸੀਂ ਮੀਡੀਆ ਦੇ ਵਿੱਚ ਵੀ ਦੇਖਦੇ ਹਾਂ ਔਰ ਕਿਹਾ ਵੀ ਜਾਂਦਾ ਕਿ ਜਿਹੜੀਆਂ ਖਾਦਾਂ ਅਤੇ ਸਪਰੇਆਂ ਜਿਹੜੇ ਵੈਜੀਟੇਬਲ ਗਰੋਅਰ ਹੈਗੇ ਆ ਸਬਜ਼ੀਆਂ ਵਾਲੇ, ਉਹ ਬਹੁਤ ਜ਼ਿਆਦਾ ਯੂਜ਼ ਕਰਦੇ ਆ। ਅਤੇ ਇਹਦੇ ਵਿੱਚ ਵੀ ਅਸੀਂ ਕਾਫੀ, ਕਿਉਂਕਿ ਜਿੰਨੀ ਇੱਥੇ ਮੈਂ ਸਾਰੀ ਸਬਜ਼ੀ ਜਾਂ ਕਹਿੰਦਾ ਫਲ ਤਿਆਰ ਕਰ ਰਿਹਾ, ਅਸੀਂ ਔਰਗੈਨਿਕ ਤਾਂ ਨਹੀਂ ਕਰ ਰਹੇ, ਪਰ ਆਈ ਪੀ ਐਮ ਵਿਧੀ ਨਾਲ ਜਿਹੜਾ ਸਰਬਪੱਖੀ ਕੀਟ ਪ੍ਰਬੰਧਨ ਦੇ ਅੰਡਰ ਅਸੀਂ ਸਾਰੀਆਂ ਇਹ ਚੀਜ਼ਾਂ ਤਿਆਰ ਕਰ ਰਹੇ ਹਾਂ। ਸਾਡੀ ਪਹਿਲੀ ਕੋਸ਼ਿਸ਼ ਇਹ ਹੁੰਦੀ ਹੈ, ਜੇ ਆਪਾਂ ਖਾਦਾਂ ਦੀ ਗੱਲ ਕਰੀਏ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਅਸੀਂ ਵੱਧ ਤੋਂ ਵੱਧ ਰੂੜੀ ਲਿਆ ਕੇ ਖੇਤ ਦੇ ਵਿੱਚ ਪਾਈਏ, ਹਰੀ ਖਾਦ ਬੀਜੀਏ, ਜਿੰਨਾ ਕੁ ਜਿਹੜਾ bio fertiliser Punjab agriculture university ਤੋਂ ਮਿਲਦੇ ਆ ਉਹ ਅਸੀਂ ਆਪਣੇ ਖੇਤ ਦੇ ਵਿੱਚ ਯੂਜ਼ ਕਰੀਏ। ਉਸ ਤੋਂ ਬਾਅਦ ਜੋ ਯੂਨੀਵਰਸਿਟੀ ਨੇ ਰਿਕਮੈਂਡ ਕੀਤਾ ਹੋਇਆ, ਜਿੰਨੀ ਕੁ ਡੀ ਏ ਪੀ ਰਿਕਮੈਂਡ ਕੀਤੀ ਹੋਈ ਆ ਜਾਂ ਮਿਊਰੇਟ ਆਫ ਪੋਟਾਸ਼ ਉਹ ਪਾਈਏ, ਅਤੇ ਜਿਹੜੀ ਯੂਰੀਆ ਯੂਰੀਆ ਤਾਂ ਈਵਨ ਕਿ ਯੂਨੀਵਰਸਿਟੀ ਦੀ ਰਿਕਮੈਂਡਡ ਡੋਜ਼ ਤੋਂ ਵੀ ਮੈਂ ਪੱਚੀ ਪਰਸੈਂਟ ਲੈਸ ਪਾ ਰਿਹਾ, ਕਿਉਂਕਿ ਮੇਰਾ ਜਿੰਨਾ ਵੀ ਇਹ ਸਾਰਾ ਫੀਲਡ ਆ, ਇਹ ਸਾਰਾ ਡਰਿਪ ਇਰੀਗੇਸ਼ਨ ਦੇ ਨਾਲ ਅਸੀਂ ਕਹਿੰਦਾ 'ਤੇ ਚੱਲਦਾ। ਇਹਦੇ ਨਾਲ ਇਹ ਆ ਵੀ ਅਸੀਂ ਜਿਹੜੀ ਉਹਦੀ ਯੂਰੀਆ ਦੀ ਹੋਰ ਵੀ ਘੱਟ ਵਰਤੋਂ ਕਰ ਰਹੇ ਹਾਂ। ਜਿੱਥੋਂ ਤੱਕ ਇਨਸੈਕਟੀਸਾਈਡ ਦਾ ਸਵਾਲ ਆ, ਜ਼ਹਿਰਾਂ ਦਾ ਸਵਾਲ ਆ, ਉਹਦੇ ਵਿੱਚ ਵੀ ਸਾਡੀ ਸਭ ਤੋਂ ਪਹਿਲਾਂ ਪ੍ਰਾਇਓਰਟੀ ਇਹ ਹੁੰਦੀ ਆ ਵੀ ਉਹਦੇ ਵਿੱਚ ਜਿੰਨੇ ਵੀ ਸਾਨੂੰ ਟਰੈਪ ਜਿਹੜੇ ਅਵੇਲੇਬਲ ਆ ਇਨਸੈਕਟ ਵਾਸਤੇ, ਉਹ ਖੇਤ ਦੇ ਵਿੱਚ ਟਰੈਪ ਲਾਏ ਜਾਣ। ਫਿਰ ਉਸ ਤੋਂ ਬਾਅਦ ਜਿਹੜੀਆਂ ਨੀਮ ਬੇਸਡ ਆ ਉਹ ਸਪਰੇਆਂ ਕੀਤੀਆਂ ਜਾਣ ਅਤੇ ਉਹ ਥਰਡ ਉਸ ਤੋਂ ਬਾਅਦ ਜੇ ਕੋਈ ਕੀੜਾ ਨਹੀਂ ਕੰਟਰੋਲ ਹੁੰਦਾ ਤਾਂ ਫਿਰ ਅਸੀਂ ਜਿਹੜਾ ਕੈਮੀਕਲ ਦਾ ਉਹ ਸਪਰੇਅ ਕਰੀਏ। ਔਰ ਜੇ ਉਹ ਵੀ ਸਪਰੇਅ ਸਾਨੂੰ ਕਰਨ ਦੀ ਲੋੜ ਪੈਂਦੀ ਆ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਇੱਕ ਗੈਪ ਜ਼ਰੂਰ ਅਸੀਂ ਮੇਨਟੇਨ ਰੱਖੀਏ ਵੀ ਸਪਰੇਅ ਕਰਨ ਤੋਂ ਉਸ 'ਤੇ ਤੜਾਈ ਦਾ ਜਿਹੜਾ ਗੈਪ ਆ ਉਹ ਘੱਟੋ ਘੱਟ ਇੱਕ ਤੋਂ ਦੋ ਦਿਨ ਦਾ ਘੱਟੋ ਘੱਟ ਜ਼ਰੂਰ ਹੋਵੇ। ਜੇ ਵੱਧ ਹੋ ਸਕਦਾ ਤਾਂ ਉਹਨੂੰ ਵੱਧ, ਜਿਵੇਂ ਫਰੂਟ ਦੇ ਵਿੱਚ ਅਸੀਂ ਜ਼ਿਆਦਾ ਗੈਪ ਵੀ ਪਾ ਸਕਦੇ ਹਾਂ ਤਾਂ ਜ਼ਿਆਦਾ ਪਾਈਦਾ। ਜਿਨ੍ਹਾਂ ਦੀ ਡੇਲੀ ਤੜਾਈ ਹੁੰਦੀ ਆ ਉਹਦੇ ਵਿੱਚ ਵੀ ਸਾਡੀ ਕੋਸ਼ਿਸ਼ ਹੁੰਦੀ ਆ ਵੀ ਦੋ ਦਿਨ ਦਾ ਘੱਟੋ ਘੱਟ ਗੈਪ ਪਾਇਆ ਜਾਵੇ। ਅਤੇ ਅੱਗੇ ਇਹ ਆ ਜਾਂਦੀ ਆ ਮਾਰਕੀਟਿੰਗ ਦੀ ਗੱਲ। ਪਹਿਲਾਂ ਇਹ ਸੀਗਾ ਵੀ ਅਸੀਂ ਮਾਰਕੀਟਿੰਗ ਜਿਹੜੀ ਸਬਜ਼ੀ ਮੰਡੀ ਦੇ ਵਿੱਚ ਹੀ ਕਰਦੇ ਸੀਗੇ, ਤਾਂ ਹੁਣ ਜਿਹੜਾ ਅਸੀਂ ਛੇ ਕੁ ਮਹੀਨਿਆਂ ਤੋਂ ਆਪਣਾ ਇੱਥੇ ਹੀ ਫਾਰਮ ਦੇ ਬਾਹਰ ਆਊਟਲੈਟ ਖੋਲ੍ਹਿਆ ਹੋਇਆ, ਜਿਹਦੇ ਵਿੱਚ ਅਸੀਂ ਹੁਣ ਸਾਰੀ ਜਿੰਨੀ ਸਬਜ਼ੀ ਆ, ਫਰੂਟ ਤਾਂ ਜ਼ਰੂਰ ਸਾਨੂੰ ਮੰਡੀ ਭੇਜਣਾ ਪੈਂਦਾ, ਪਰ ਸਬਜ਼ੀ ਮੇਰੇ ਕੋਲ ਚਾਰ ਸਾਢੇ ਚਾਰ ਏਕੜ ਦੀ ਹੁੰਦੀ ਆ, ਉਹ ਸਾਰੀ ਦੀ ਸਾਰੀ ਅਸੀਂ ਆਪਦੇ ਰਿਟੇਲ ਆਊਟ 'ਤੇ ਰਿਟੇਲ ਆ ਜਿਹੜੀ ਉਹ ਵੇਚ ਰਹੇ ਹਾਂ। ਅੱਗੇ ਇਹ ਹੁੰਦਾ ਸੀ ਵੀ ਅਸੀਂ ਦੋ ਜਾਂ ਤਿੰਨ ਵਰਾਇਟੀਆਂ ਗਰੋ ਕਰਦੇ ਸੀਗੇ ਅਤੇ ਉਹ ਇਕੱਠੀ ਮੰਡੀ ਭੇਜਦੇ ਸੀਗੇ। ਹੁਣ ਅਸੀਂ ਨੰਬਰ ਆਫ ਵਰਾਇਟੀ ਜਿਹੜੀਆਂ ਵਧਾ ਤੀਆਂ, ਹੁਣ ਅਸੀਂ ਘੱਟੋ ਘੱਟ ਚੌਦਾਂ ਪੰਦਰਾਂ ਤਰ੍ਹਾਂ ਦੀਆਂ ਜਿਹੜੀਆਂ ਸਬਜ਼ੀਆਂ ਉਹ ਗਰੋ ਕਰਦੇ ਹਾਂ, ਔਰ ਉਹਨਾਂ ਦੇ ਵਿੱਚ ਵੀ ਅਸੀਂ ਅੱਗੇ ਪਿੱਛੇ ਕਰਕੇ ਦਸ ਦਸ ਪੰਦਰਾਂ ਪੰਦਰਾਂ ਦਿਨ 'ਤੇ ਜਿਹੜੀ ਆ ਉਹ ਕੰਦਾ ਲਾ। ਜੇ ਹੁਣ ਤੁਸੀਂ ਮੰਨ ਲਓ ਖੇਤ ਦੇ ਵਿੱਚ ਦੇਖੋਗੇ, ਇੱਕ ਮੂਲੀ ਅਸੀਂ ਹਾਰਵੈਸਟ ਕਰ ਰਹੇ ਹਾਂ, ਦੂਜੀ ਮੂਲੀ ਹਜੇ ਅਸੀਂ ਸੋਇੰਗ ਕਰ ਰਹੇ ਹਾਂ। ਗਾਜਰ ਇੱਕ ਮੂਲੀ ਅਸੀਂ ਗਾਜਰ ਪੱਟ ਰਹੇ ਹਾਂ, ਦੂਜੀ ਗਾਜਰ ਅਸੀਂ ਕੰਦਾ ਲਾ ਰਹੇ ਹਾਂ। ਇਸ ਤਰ੍ਹਾਂ ਕਰਕੇ ਚਾਰ ਦਾ ਚਾਰ ਏਕੜ ਦਾ ਸਾਡੀ ਕੋਸ਼ਿਸ਼ ਹੈ ਵੀ ਚਾਰ ਦੇ ਚਾਰ ਏਕੜ ਨੂੰ ਅਸੀਂ ਇੱਥੇ ਹੀ ਜਿਹੜੀ ਰਿਟੇਲ ਆਊਟਲੈਟ ਦੇ ਇੱਕ ਦਾ ਥਰੂ ਅਸੀਂ ਵੇਚ ਸਕੀਏ। ਇਹਨਾਂ ਜੋ ਇਹ ਡਾਈਵਰਸੀਫਿਕੇਸ਼ਨ ਹੋਈ ਆ, ਇਹਦੇ ਵਿੱਚ ਮਤਲਬ ਕਿ ਮੈਂ ਆਪ ਦੇ ਨਾਲ ਨਾਲ ਆਪਦੀ ਫੈਮਿਲੀ ਤੋਂ ਬਿਨਾਂ ਆਪਣੇ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਔਰ ਜਿਹੜੇ ਲੋਕਲ ਡਿਪਾਰਟਮੈਂਟ ਆ ਸਾਡੇ ਜਿੰਨੇ ਵੀ ਅਲਾਈਡ ਆ, ਬੇਸ਼ੱਕ ਖੇਤੀਬਾੜੀ ਆ, ਆਤਮਾ ਜਾਂ ਦੂਸਰੇ ਮਹਿਕਮੇ ਆ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਮੰਨਦਾ ਵੀ ਉਹਨਾਂ ਨੇ ਸਾਨੂੰ ਟਾਈਮ ਸਮੇਂ ਸਮੇਂ ਸਿਰ 'ਤੇ ਗਾਈਡ ਕੀਤਾ ਔਰ ਸਾਨੂੰ ਉਤਸ਼ਾਹ ਕਰਨ ਵਾਸਤੇ ਗੌਰਮੈਂਟ ਵੱਲੋਂ ਜਾਂ ਮਹਿਕਮੇ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ ਸਾਨੂੰ ਰਿਕੋਗਨੀਸ਼ਨ ਵੀ ਦਿੱਤੀ ਗਈ ਆ। ਮੈਨੂੰ ਟੂ ਥਾਊਸੈਂਡ ਸਿਕਸ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਚੀਫ ਮਿਨਿਸਟਰ ਅਵਾਰਡ ਮਿਲਿਆ, ਟੂ ਥਾਊਸੈਂਡ ਨਾਈਨ ਦੇ ਵਿੱਚ ਆਤਮਾ ਵੱਲੋਂ ਦਾ ਸਟੇਟ ਅਵਾਰਡ ਮਿਲਿਆ, ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜਾ ਪ੍ਰੋਗਰੈਸਿਵ ਪੰਜਾਬ ਸਮਿਟ ਚੱਪੜਚਿੜੀ ਮੋਹਾਲੀ ਹੋਇਆ ਸੀ, ਉੱਥੇ ਮੈਨੂੰ ਸਟੇਟ ਅਵਾਰਡ ਦਿੱਤਾ ਗਿਆ। ਲਾਸਟ ਈਅਰ ਮੈਨੂੰ ਦੋ ਅਵਾਰਡ ਮਿਲਿਆ, ਇੱਕ Indian Institute of Vegetable Research ਵੱਲੋਂ ਨਾਰਥ ਜ਼ੋਨ ਦਾ ਅਵਾਰਡ ਮਿਲਿਆ, ਇੱਕ ਪੂਸਾ ਵੱਲੋਂ ਮੈਨੂੰ ਨੈਸ਼ਨਲ ਅਵਾਰਡ ਕੰਦਾ ਦਿੱਤਾ ਗਿਆ।
ਖੇਤੀਬਾੜੀ ਅਤੇ ਬਾਗਬਾਨੀ ਦਾ ਸੁਮੇਲ ਕਿਸਾਨਾਂ ਲਈ ਇੱਕ ਲਾਭਦਾਇਕ ਉਪਰਾਲਾ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਖੇਤੀਬਾੜੀ ਵਿਭਾਗ ਪੰਜਾਬ ਅਤੇ ਬਾਗਬਾਨੀ ਵਿਭਾਗ ਪੰਜਾਬ ਦੇ ਅਧਿਕਾਰੀ ਅਤੇ ਵਿਗਿਆਨਿਕ ਕਿਸਾਨਾਂ ਨੂੰ ਖੇਤੀ ਅਤੇ ਬਾਗਬਾਨੀ ਦੇ ਸੁਮੇਲ ਲਈ ਕਿਸਾਨਾਂ ਨੂੰ ਤਕਨੀਕੀ ਸਿਖਲਾਈ ਅਤੇ ਸਲਾਹ ਮੁਹੱਈਆ ਕਰਵਾਉਂਦੇ ਹਨ। ਖੇਤੀਬਾੜੀ ਅਤੇ ਬਾਗਬਾਨੀ ਪੰਜਾਬ ਦੇ ਕਿਸਾਨਾਂ ਲਈ ਇੱਕ ਲਾਭਦਾਇਕ ਸੁਮੇਲ ਹੈ।